ਹਾਂਜੀ ਦੋਸਤੋ, ਖੂੰਡੇ ਹਲਾਲ ਪਿੰਡ ਬਾਈ ਜੀ, ਬਾਈ ਹੋਰਾਂ ਕੋਲੇ ਸੱਤ ਬੀਟਲ ਬੱਕਰੀਆਂ sale ਨੇ। ਤੇ ਆਹ ਦੇਖ ਲਓ ਤੁਸੀਂ, ਕਾਲੀ ਬੱਕਰੀ ਆ, ਦੋ ਇਹਦੇ ਬੱਚੇ ਆ ਸ਼ੇਰੇ ਰੰਗ ਦੇ। ਬਾਈ ਜੀ, ਕਿੰਨੇ ਦੰਦ ਆ ਬੱਕਰੀ ਇਹ?
ਇਹ ਬੱਕਰੀ ਅੱਠ ਦੰਦ ਪੂਰੇ ਨਵੇਂ ਜੀ।
ਅੱਠ ਦੰਦ ਫਰੈਸ਼ ਆ ਬਾਈ। ਬੱਚੇ ਕੀ ਆ ਮਗਰ?
ਬੱਕਰੇ ਮੈਂ ਪੱਠ ਬੱਕਰਾ ਜੀ।
ਪੱਠ ਬੱਕਰਾ ਜੋੜੀ ਆ ਬਾਈ, ਸ਼ੇਰੇ ਰੰਗ ਦੀ ਜੋੜੀ ਆ। ਦੇਖ ਲਓ ਬਾਈ, ਬਹੁਤ ਸੋਹਣੇ ਬੱਚੇ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਬਾਈ ਜੀ 1.5 ਮਹੀਨਾ ਹੋ ਗਿਆ।
1.5 ਮਹੀਨੇ ਦੇ ਬੱਚੇ ਆ। ਬੱਚੇ ਬਾਈ ਤੰਦਰੁਸਤ ਆ, ਦੁੱਧ ਚੁੰਗਦੇ ਆ। ਤੇ ਬਾਈ ਇਹ ਕਿੰਨਵੇਂ ਸੂਏ ਸੂਈ ਆ?
ਚੋਕਰ ਛਿਲਕਾ ਵੀ ਖਾਂਦੇ ਆ। ਇਹ ਬਾਈ ਜੀ ਆਪਣਾ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਤੇ ਬਾਈ ਹੋਰ ਵੀ ਦਿਖਾ ਦਿਓ ਬੱਕਰੀਆਂ। ਤੇ ਆ ਬਾਈ ਜੇ ਕਿਸੇ ਨੇ ਬੱਕਰੀ ਲੈਣੀ ਆ, ਬਾਈ ਹੋਰਾਂ ਦਾ ਨੰਬਰ ਦਿੱਤਾ, ਫੋਨ ਕਰ ਲਿਓ। ਦੋ ਇਹਦੇ ਬੱਚੇ ਆ, ਪੱਠ ਬੱਕਰਾ ਜੋੜੀ sale ਆ ਬਈ ਇਹ, ਜੋੜੇ ਆ ਬੱਚਿਆਂ ਦਾ ਮਗਰ।
ਇੱਕ ਇਹਦਾ।
ਮੇਲ ਫੀਮੇਲ, ਠੀਕ ਹੈ। ਬਾਈ ਹੋਰਾਂ ਕੋਲੇ ਚਾਰ ਬੱਕਰੀਆਂ ਨੇ ਕਾਲੇ ਰੰਗ 'ਚ, ਦੋ ਡੱਬੀਆਂ ਨੇ, ਇੱਕ ਸ਼ੇਰੀ ਆ।
ਇੱਕ ਆਹ ਬੱਕਰੀ।
ਇਹਦੀ ਬਾਈ ਕੀ ਡਿਟੇਲ ਆ ਜੀ?
ਇਹਦੇ ਮਗਰ ਪੱਠ ਆ ਜੀ।
ਲਓ ਬਾਈ, ਇਹਦੇ ਮਗਰ ਸ਼ੇਰੀ ਪੱਠ ਆ ਬਾਈ।
ਸ਼ੇਰੀ ਪੱਠ ਆ।
ਲਓ ਬਾਈ ਦੇਖੋ ਹਨਾ। ਤੇ ਇਹ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਇਕੱਠੀਆਂ ਸੂਈਆਂ ਬਾਈ ਜੀ, ਕੋਈ ਦੋ ਚਾਰਾਂ ਦਿਨਾਂ ਦੇ ਅੱਗੇ ਪਿੱਛੇ ਹੀ ਹੋਈਆਂ ਬਾਈ ਜੀ।
ਲਓ ਬਾਈ, ਕੰਨ ਕੁੰਨ ਬਾਈ ਬੱਕਰੀ ਦੇ ਸੋਹਣਾ ਲੱਗਿਆ, ਚਿੱਟੀ ਅੱਖ ਦੇ ਵਿੱਚ ਹੈ। ਤੇ ਬਾਈ ਦੰਦ ਕਿਵੇਂ ਆ ਇਹ?
ਦੰਦ ਇਹ ਵੀ ਅੱਠ ਦੰਦ ਹੀ ਆ ਬਾਈ ਜੀ।
ਅੱਠ ਦੰਦ ਆ ਬਾਈ। ਇਹਦਾ ਬਾਈ ਪਹਿਲਾ ਸੂਆ ਸੂਈ ਹੈ ਕਿ ਦੂਜਾ?
ਨਹੀਂ, ਇਹ ਦੂਜਾ ਬਾਈ ਜੀ।
ਦੂਜਾ ਹਨਾ।
ਹਾਂਜੀ।
ਲਓ ਬਾਈ, ਅੱਠ ਦੰਦ ਫਰੈਸ਼ ਆ, ਕਾਲੇ ਰੰਗ ਦੀ ਬੱਕਰੀ ਆ, ਮਗਰ ਸ਼ੇਰੇ ਰੰਗ ਦੀ ਪੱਠ ਆ।
ਬੱਕਰੀ ਦੇ
ਲਓ ਬਾਈ, ਹੋਰ ਵੀ ਦਿਖਾ ਦਿਓ। ਹਾਂ, ਲਓ ਬਾਈ, ਬਹੁਤ ਸੋਹਣੀ ਕੁਆਲਿਟੀ ਦੀ ਆ ਬੱਕਰੀ।
ਇੱਕ ਬੱਕਰਾ ਕਿੱਧਰ ਗਿਆ ਉਸ ਬੱਕਰੀ ਦਾ?
ਲਓ
ਇਸ ਬੱਕਰੀ ਦਾ ਬੱਕਰਾ ਦੇਈਂ, ਇਹਦਾ ਬੱਕਰਾ ਦੇ ਦੇ।
ਲਓ ਜੀ, ਇੱਕ ਆ ਕਾਲੀ ਬੱਕਰੀ ਹੋਰ ਆ ਗਈ ਤੇ ਇਹਦਾ ਵੀ ਸ਼ੇਰਾ ਬੱਚਾ ਹੀ ਹੈ। ਬੱਕਰਾ ਬਈ ਇਹ?
ਇਹ ਵੀ ਬੱਕਰਾ, ਇਹ ਬੱਕਰਾ।
ਇਹ ਕਿਹੜੇ ਬਰੀਡਰ ਦੇ ਨੇ ਬੱਚੇ ਬਈ ਇਹ?
ਇਹ ਵੱਡੇ ਉਹਦੇ ਗੁਰਦਾਸ ਦੇ ਬਾਈ ਜੀ। ਬੱਚੇ ਇਹਦੇ ਬਹੁਤ ਤਰ੍ਹਾਂ ਦੇ ਆਏ ਆ।
ਠੀਕ ਹੈ।
ਲਾਲ ਡੱਬੇ ਵੀ ਆਏ, ਕਾਲੇ ਡੱਬੇ ਵੀ ਆਏ, ਕਾਲਾ ਆ ਵੀ ਆ ਗਏ ਬਾਈ ਜੀ।
ਲਓ ਬਈ, ਆ ਵੀ ਕਾਲੀ ਬੱਕਰੀ ਆ, ਦੇਖ ਲਓ ਹਨਾ। ਇਹ ਕਿੰਨੇ ਦੰਦ ਆ ਬਾਈ?
ਇਹ ਵੀ ਅੱਠ ਦੰਦ ਹੀ ਹੈ ਬਾਈ ਜੀ।
ਅੱਠ ਦੰਦ ਫਰੈਸ਼ ਆ ਬਾਈ, ਜਮਾਂ ਨਵੇਂ ਦੰਦ ਆ ਬਾਈ।
ਨਵੇਂ ਦੰਦ ਹੈ ਜਮਾਂ ਜੀ।
ਲਓ ਬਾਈ ਦੇਖੋ ਜੀ, ਇਹਦੇ ਮਗਰ ਆ ਇੱਕ ਬੱਕਰਾ ਸ਼ੇਰੇ ਰੰਗ ਦਾ, ਇਹ ਵੀ ਕਾਲੀ ਬੱਕਰੀ ਆ।
ਹਾਂਜੀ।
ਇਹਨਾਂ ਦੀ ਹਾਈਟ ਰਹਿਣ ਵਾਲੀ ਆ 36 ਕੁ ਇੰਚ ਦੀ ਹੋਊਗੀ।
36, ਹਾਂਜੀ, ਇੰਨੀ ਕੁ ਹੈ।
ਲਓ ਬਾਈ ਜੀ, ਹੋਰ ਵੀ ਦਿਖਾ ਦਿਓ ਬਾਈ।
ਬਸ ਦੂਜੀਆਂ ਬੱਕਰੀਆਂ ਗੱਭਣ ਆ ਜੀ, ਹਾਂ, ਦੂਜੀਆਂ।
ਗੱਭਣ ਵੀ ਹੈਗੀਆਂ ਬਾਈ? ਗੱਭਣਾਂ ਵੀ ਦਿਖਾ ਦਿਓ। ਲਓ ਬਾਈ।
ਉਹ ਵੱਡੀ ਬੱਕਰੀਆਂ ਫੜ ਕੇ ਲਿਆਈਆਂ ਦੋ।
ਬੈਠੀ ਆ ਬੱਕਰੀ, ਖੜੀ ਕਰੀ ਬਈ ਆ ਡੱਬੀ ਜਿਹੜੀ। ਲਓ ਜੀ, ਇਹ ਕਿਵੇਂ, ਖਾਲੀ ਹੈ ਕਿ ਗੱਭਣ?
ਨਹੀਂ, ਗੱਭਣ ਆ ਬਾਈ ਜੀ ਇਹ।
ਕਿੰਨੇ ਟਾਈਮ ਦੀ ਲਓ ਜੀ, 3.5 ਮਹੀਨਿਆਂ ਦੀ ਬਾਈ ਬੱਕਰੀ ਆ।
ਇਹ 3.5 ਮਹੀਨਿਆਂ ਦੀ। ਹੁਣ ਦੁੱਧ ਹੈਗਾ ਥੱਲੇ ਹੁਣ ਵੀ ਇਹਦੇ ਕਿਲੋ ਕੁ।
ਜਾਤ ਵਾਲੀ ਬੱਕਰੀ ਆ, ਡੱਬੇ ਰੰਗ ਦੇ ਵਿੱਚ ਆ।
ਕਿਲੋ, 1.25 ਕਿਲੋ ਦੇ ਨੇੜੇ ਦੁੱਧ ਹੁਣ ਵੀ ਹੈਗਾ ਇਹਦੇ ਥੱਲੇ।
ਦੰਦ ਥੋੜੇ ਥੋੜੇ ਘਸਾਉਂਦੀ ਆ ਬਾਈ। ਜਿਹੜੇ ਭਰਾ ਨੇ ਕੋਈ ਸੂਆ ਲੈਣਾ, ਚੰਗੇ ਬੱਚੇ ਲੈਣੇ ਆ, ਉਹਦੇ ਲੈਣ ਵਾਲੀ ਬੱਕਰੀ ਆ ਇਹ। ਪੂਰੀ ਜਾਤ ਵਾਲੀ ਬੱਕਰੀ ਆ, ਸਿੰਗ ਸੁੰਗ ਬਹੁਤ ਸੋਹਣਾ। ਤੇ ਆਹ ਦੇਖ ਲਓ ਤੁਸੀਂ ਹਨਾ, ਬਾਕੀ ਕੁਆਲਿਟੀ ਵੀਡੀਓ ਦੇਖ ਸਕਦੇ ਹੋ। ਤੇ ਇਹ ਬਾਈ ਕਿੰਨੇ ਟਾਈਮ ਦੀ ਸਹੀ ਗੱਭਣ ਆ ਜਮਾਂ?
ਇਹ 3.5 ਮਹੀਨੇ ਦੀ ਹੋ ਗਈ ਜੀ।
ਥਣਾਂ ਥੁਣਾਂ ਹੀ ਸਹੀ ਆ ਜਮਾਂ?
ਜਮਾਂ ਬਾਈ ਜੀ, ਆਹ ਲਓ।
ਕਿਹੜੇ ਬੱਕਰੇ ਤੋਂ ਲੱਗੀ ਆ?
ਇਹ ਉਹਦੇ ਤੋਂ, ਗੁਰਦਾਸ ਮਿੱਠੀ ਵਾਲੇ ਬਲੱਡ
ਡੱਬੇ ਬੱਕਰੇ ਤੋਂ ਲੱਗੀ ਆ ਬਾਈ, ਸੇਮ ਰੰਗ ਦਾ ਹੀ ਬੱਕਰਾ ਬਾਈ ਕੋਲੇ। ਲਓ ਬਾਈ, ਹੋਰ ਵੀ ਦਿਖਾ ਦਿਓ ਬਾਈ।
ਲਓ ਜੀ, ਇੱਕ ਆਹ ਆ ਗਈ ਡੱਬੀ ਬੱਕਰੀ, ਇਹ ਵੀ ਇਹਦੀ ਭੈਣ ਆ ਜਮਾਂ ਸੇਮ ਕੁਆਲਿਟੀ ਦੇ ਵਿੱਚ। ਇਹ ਵੀ ਗੱਭਣ ਆ ਬਾਈ?
ਇਹ ਵੀ ਗੱਭਣ ਆ ਜੀ।
ਲਓ ਜੀ, ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀ 3, 3.5 ਮਹੀਨੇ ਦੀ ਇਹ ਹੋ ਗਈ ਜੀ।
ਠੀਕ ਹੈ, ਉਸੇ ਬੱਕਰੇ ਤੋਂ ਲੱਗੀ?
ਇਹ ਵੀ ਉਸੇ, ਇਹ ਸਾਰੀਆਂ ਵੱਡੀਆਂ ਬੱਕਰੀਆਂ ਸਾਰੀਆਂ ਬਾਈ ਉਸੇ ਤੋਂ ਲੱਗੀਆਂ।
ਲਓ ਬਾਈ, ਇਹ ਵੀ ਡੱਬੇ ਰੰਗ ਦੇ ਵਿੱਚ ਆ ਬੱਕਰੀ। ਇਹ ਵੀ ਥੋੜੇ ਥੋੜੇ ਦੰਦ ਘਸਾਉਂਦੀ ਆ ਤੇ ਬੱਕਰੀ ਬਹੁਤ ਚੰਗੀ ਆ ਬਾਈ, ਕੁਆਲਿਟੀ ਵਾਲੀ ਆ। ਜਿਹੜਾ ਭਰਾ ਸੇਵਾ ਕਰੂਗਾ, ਬੱਕਰੀ ਰੰਗ ਕੱਢ ਆਊਗੀ। ਠੀਕ ਆ ਬਾਈ।
ਇਹਦਾ ਹੁਣ ਖੁਰਾਕ ਨਹੀਂ ਪੈਂਦੀ ਬਾਈ ਜੀ, ਨਹੀਂ ਦੁੱਧ ਇਹਦੇ ਥੱਲੇ ਵੀ ਸੀਗਾ ਬੱਕਰੀ ਥੱਲੇ।
ਠੀਕ ਹੈ।
ਹਾਂ, ਇਹ ਵੀ ਦੁੱਧ ਲਓ।
ਧਾਰਾਂ ਧੂਰਾਂ ਦੀ ਸਹੀ ਆ ਬਾਈ ਜਮਾਂ।
ਲਓ।
ਲਓ ਬਾਈ, ਆਹ ਕਾਲੀ ਲਿਆਇਆ ਬਾਈ ਇੱਕ ਪੱਠ, ਇਹ ਕਿਵੇਂ ਆ ਬਾਈ?
ਇਹ ਬੱਕਰੀ ਗੱਭਣ ਆ ਬਾਈ ਜੀ ਹੁਣ।
ਕਿੰਨੇ ਟਾਈਮ ਦੀ?
ਇਹ ਵੀ 3, 3.5 ਮਹੀਨਿਆਂ ਦੀ ਹੈ ਜੀ।
ਠੀਕ ਆ, ਇਕੱਠੀਆਂ ਹੀ ਲੱਗੀਆਂ ਸਾਰੀਆਂ?
ਇਕੱਠੇ, ਇਹ ਸਾਰਾ ਮਾਲ ਬੱਕਰੀਆਂ ਇਕੱਠੀਆਂ ਲੱਗੀਆਂ ਬਾਈ ਜੀ, ਬੱਕਰਾ ਉਦੋਂ ਹੀ ਛੱਡਦੇ ਆ ਜਦੋਂ ਲੱਗਦੀਆਂ।
ਕਿੰਨਵੇਂ ਸੂਏ ਸੂਣਾ ਇਹਨੇ ਬਾਈ?
ਇਹਨੇ ਤੀਜਾ ਸੂਆ ਜੀ।
ਲਓ ਬਾਈ, ਕਾਲੇ ਰੰਗ ਦੀ ਪੱਠ ਆ, ਬਹੁਤ ਸੋਹਣੀ। ਮੂੰਹ ਦੀ ਕੁਆਲਿਟੀ ਦੇਖ ਲਓ ਹਨਾ, ਪੂਰੀ ਵਧੀਆ।
ਹਾਂਜੀ।
ਚੰਗੀ ਕੁਆਲਿਟੀ ਦੀ ਆ। ਲਓ ਜੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਬਾਈ। ਇੱਕ ਪੱਠ ਹੈਗੀ ਬਾਈ ਸ਼ੇਰੀ ਡੱਬੀ ਹਨਾ?
ਹਾਂਜੀ।
ਆਹ ਦੇਖੋ ਬਾਈ, ਇਹ ਕਿਵੇਂ ਆ ਬਾਈ?
ਇਹ ਬੱਕਰੀ ਸੂਈ ਵੀ ਆਉਂ ਤਾਂ ਹੀ।
ਅੱਛਾ ਜੀ।
ਤੇ ਆਪਣੇ ਕੋਲੇ ਦੋ ਸੂਏ ਸੂ ਪਈ ਆ, ਤੀਜਾ ਸੂਆ ਹੁਣ ਗੱਭਣ ਆ, ਪਰ ਗੱਭਣ 2 ਕੁ ਮਹੀਨਿਆਂ ਦੀ ਹੈ ਜੀ, ਆਪਾਂ ਇਹ ਨਹੀਂ ਕਹਿੰਦੇ 3 ਹਾਂ, ਇਹਦਾ ਕੰਫਰਮ ਨਹੀਂ ਸਾਨੂੰ ਪੂਰਾ ਵੀ ਹੈ, ਊਂ ਇਹ 2.5, 3 ਮਹੀਨੇ ਦੀ ਵੀ ਹੈਗੀ, 2.5 ਮਹੀਨਿਆਂ ਦੀ ਗੱਭਣ।
ਹਜੇ ਕੱਚੀ ਗੱਭਣ ਆ। ਲਓ ਬਾਈ, ਦੇਖ ਲਓ, ਸਾਰੀਆਂ ਬੱਕਰੀਆਂ ਬਾਈ ਹੋਰਾਂ ਦੇ।
ਇਹਨੇ ਬਰੀਡਰ ਬਹੁਤ ਚੰਗੇ ਦਿੱਤੇ ਅੱਗੇ ਦੋ ਜੀ।
ਠੀਕ ਹੈ ਬਾਈ।
ਇਹ ਬੱਕਰੀ ਦੇ ਬਰੀਡਰ ਆਪਣੇ ਪਿੰਡ ਦੇ ਵਿੱਚ ਹੈਗੇ, ਇੱਥੇ ਰੱਖੇ ਵੇ ਮੁੰਡੇ ਕੋਲ।
ਅੱਛਾ ਬਾਈ।
ਹਾਂਜੀ।
ਲਓ ਬਾਈ, ਦੇਖ ਲਓ, ਸੱਤ ਬੱਕਰੀਆਂ ਨੇ ਇਹ ਬਾਈ ਹੋਰਾਂ ਕੋਲੇ, ਸੱਤ ਬੱਕਰੀਆਂ ਨੇ ਤੇ ਛੇ ਪੱਠਾਂ ਨੇ ਨਵੇਂ ਹਾਨ ਚ। ਸਾਰੀਆਂ ਬੱਕਰੀਆਂ ਬਾਈ ਹੋਰਾਂ ਦੀਆਂ sale ਆ। ਕਿਸੇ ਵੀ ਭਰਾ ਨੇ ਬੱਕਰੀਆਂ ਖਰੀਦਣੀਆਂ, ਖੂੰਡੇ ਹਲਾਲ ਪਿੰਡ ਆ ਬਾਈ ਮੁਕਤਸਰ ਜ਼ਿਲ੍ਹੇ 'ਚ, ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਜਿਹੋ ਜਿਹਾ ਜਾਨਵਰ ਹੋਊਗਾ, ਉਹੋ ਜਿਹਾ ਰੇਟ ਕੀਤਾ ਜਾਊਗਾ।